ਅਮਰੀਕਾ ਤੋਂ ਇੱਕ ਵੱਡੀ ਖਬਰ ਆ ਰਹੀ ਹੈ। ਟਰੰਪ ਸਾਹਿਬ ਨੇ ਇੱਕ ਹੋਰ ਨਵਾਂ ਫਰਮਾਨ ਜਾਰੀ ਕਰ ਦਿੱਤਾ, ਜਿਹਦੇ ਵਿੱਚ Green Card ਨਹੀਂ ਦਿੱਤੇ ਜਾਣਗੇ। ਜੀ ਹਾਂਜੀ, ਇਹ Kristi Noem ਜਿਹੜੀ ਹੋਮਲੈਂਡ ਸਿਕਿਉਰਿਟੀ ਦੀ ਸੈਕਟਰੀ ਆ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਸਾਂਝੀ ਕੀਤੀ ਆ, ਜਾਣਕਾਰੀ ਉਹਨਾਂ ਨੇ ਦਿੱਤੀ ਆ ਕਿ ਹੁਣ ਕਿਸੇ ਨੂੰ ਵੀ Green Card ਨਹੀਂ ਦਿੱਤਾ ਜਾਏਗਾ। ਇਹ ਜਿਹੜੀ ਸਕੀਮ ਸੀਗੀ ਮੁਲਤਵ ਕਰ ਦਿੱਤੀ ਆ ਤੇ ਹੁਣ Green Card ਨਹੀਂ ਦਿੱਤੇ ਜਾਣਗੇ। ਅਸਲ ਦੇ ਵਿੱਚ ਕਹਾਣੀ ਕੀ ਆ, ਕਿਉਂ ਐਡਾ ਵੱਡਾ ਡਿਸੀਜਨ ਲਿੱਤਾ ਤੇ ਉਹ ਕਿਹੜੇ ਲੋਕ ਆ ਜਿਨ੍ਹਾਂ ਦੇ Green Card ਹੁਣ ਨਹੀਂ ਮਿਲਣਗੇ, ਉਹਨਾਂ ਤੇ ਪੂਰੀ ਤਰ੍ਹਾਂ ਤੇ ਰੋਕ ਲਾ ਦਿੱਤੀ ਹੈ। ਤੁਹਾਨੂੰ ਪਤਾ ਹੀ ਹੈ ਕਿ ਟਰੰਪ ਸਰਕਾਰ ਦਾ ਜੋ ਵੀ ਕੋਈ ਇੱਕ ਗਲਤੀ ਕਰਦਾ, ਉਹਦੀ ਸਜ਼ਾ ਸਾਰਿਆਂ ਨੂੰ ਹੀ ਮਿਲਦੀ ਆ, ਉਹ ਚਾਹੇ ਟਰੱਕ ਡਰਾਈਵਰ ਹੋਣ ਜਾਂ ਫਿਰ ਅਫਗਾਨੀ ਨੇ ਗੋਲੀ ਕਾਂਡ ਕੀਤਾ ਹੋਵੇ। ਐਸੇ ਹੀ ਤਰ੍ਹਾਂ ਇਹ ਚੀਜ਼ ਹੋਈ ਆ ਕਿ ਇੱਕ ਪੁਰਤਗੀਸ਼ ਨਾਗਰਿਕ ਨੇ Brown University ਦੇ ਵਿੱਚ ਗੋਲੀ ਚਲਾਈ ਸੀਗੀ, ਜਿਹਦੇ ਵਿੱਚ ਦੋ ਵਿਦਿਆਰਥੀਆਂ ਦੀ ਤੇ ਇੱਕ ਪ੍ਰੋਫੈਸਰ ਦੀ ਜਾਨ ਚਲੀ ਗਈ ਸੀ, ਨੌ ਲੋਕਾਂ ਨੂੰ ਗੰਭੀਰ ਤੌਰ ਤੇ ਜ਼ਖਮੀ ਕਰ ਦਿੱਤਾ ਤੇ ਬਾਅਦ ਦੇ ਖੁਦ ਨੂੰ ਵੀ ਗੋਲੀ ਮਾਰ ਲਿੱਤੀ ਸੀਗੀ। ਤੇ ਉਹ ਬੰਦਾ ਇੱਥੇ ਲੋਟਰੀ ਵੀਜ਼ੇ ਦੇ ਰਾਹੀਂ ਆ ਕੇ ਉਹਨੇ Green Card ਲਿੱਤਾ ਹੋਇਆ ਸੀਗਾ। ਸੋ ਟਰੰਪ ਨੇ ਇਹ ਸੁਰੱਖਿਆ ਦੇ ਮੱਦੇਨਜ਼ਰ ਇਹ ਐਡਾ ਵੱਡਾ ਕਦਮ ਚੁੱਕਿਆ। ਸੋ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਕਿ ਹੁਣ ਕਿਸੇ ਨੂੰ ਵੀ ਲੋਟਰੀ ਸਿਸਟਮ ਦੇ ਵਿੱਚ ਜਿੰਨੇ ਵੀ ਆਣਗੇ, ਉਹਨਾਂ ਨੂੰ Green Card ਨਹੀਂ ਦਿੱਤਾ ਜਾਏਗਾ। ਸੋ ਇਹ ਬਹੁਤ ਵੱਡੀ ਅੱਜ ਦੀ ਨਿਊਜ਼ ਆ। ਕੱਲ ਰਾਤ ਇਹਨਾਂ ਨੇ ਇਹ ਅਨਾਉਂਸਮੈਂਟ ਕੀਤੀ ਆ। Kristi Noem ਜੋ ਕਿ ਹੋਮਲੈਂਡ ਸਿਕਿਉਰਿਟੀ ਦੀ ਸੈਕਟਰੀ ਆ, ਉਹਨਾਂ ਨੇ ਇਹ ਸੋਸ਼ਲ ਮੀਡੀਆ ਦੇ ਉੱਪਰ ਸਾਂਝਾ ਕੀਤਾ, ਇਹ ਜਾਣਕਾਰੀ ਦਿੱਤੀ ਆ ਕਿ ਹੁਣ ਜਿੰਨੇ ਵੀ ਇੱਥੇ ਇਮੀਗ੍ਰੇਸ਼ਨ ਜਿਹੜੇ ਲੋਟਰੀ ਸਿਸਟਮ ਦੇ ਨਾਲ ਇੱਥੇ ਆਣਗੇ, ਉਹਨਾਂ ਨੂੰ Green Card ਨਹੀਂ ਦਿੱਤਾ ਜਾਏਗਾ। ਸੋ ਜਿਹੜਾ ਇਹ ਪੁਰਤਗਾਲੀ ਨਾਗਰਿਕ ਸੀ, ਇਹ 48 ਸਾਲਾਂ ਦਾ ਸੀ, ਜਿਹਨੇ ਕਿ ਦੋ ਵਿਦਿਆਰਥੀਆਂ ਦੀ ਜਾਨ ਲਿੱਤੀ ਤੇ ਇੱਕ ਪ੍ਰੋਫੈਸਰ ਦੀ ਜਾਨ ਲੈ ਲਈ, ਨੌ ਲੋਕਾਂ ਨੂੰ ਜ਼ਖਮੀ ਕਰ ਦਿੱਤਾ ਸੀਗਾ। ਜੀ ਹਾਂ, ਇਹ 2000 ਦੇ ਵਿੱਚ ਇੱਥੇ ਪੜ੍ਹਨ ਆਇਆ ਸੀਗਾ, ਸਟੱਡੀ ਕੀਤੀ ਸੀਗੀ, ਫਿਰ 2017 ਦੇ ਵਿੱਚ ਇਹਨੂੰ ਇਹ Green Card ਮਿਲਿਆ ਸੀਗਾ। ਇਹਦੇ ਵਿਚਲਾ ਟਾਈਮ ਪਤਾ ਨਹੀਂ ਇਹਨੇ ਕੀ ਕੀਤਾ, ਕਿੱਥੇ ਰਿਹਾ, ਪਰ 2017 ਦੇ ਵਿੱਚ ਇਹਨੂੰ Green Card ਮਿਲ ਗਿਆ ਸੀ ਔਰ ਇਹ ਉਸੇ ਸਕੀਮ ਦੇ ਤਹਿਤ ਇੱਥੇ ਪਹੁੰਚਿਆ ਸੀਗਾ, ਲੋਟਰੀ ਵੀਜ਼ਾ ਸਕੀਮ ਦੇ ਸੀ। ਕਲਾਡੀਓ ਬਨੇਤੇ ਸਾਹਿਬ ਨੇ ਇਹ ਕਾਰਾ ਕੀਤਾ ਤੇ ਜਿਹਦੀ ਸਜ਼ਾ ਹੁਣ ਸਾਰੇ ਦੇਸ਼ਾਂ ਨੂੰ ਭੁਗਤਣੀ ਪਵੇਗੀ, ਜਿਹੜੇ ਜਿਹੜੇ ਵੀ ਇਹ ਲੋਟਰੀ ਸਿਸਟਮ ਦੇ ਵਿੱਚ ਇੱਥੇ ਪਹੁੰਚਦੇ ਸੀਗੇ ਔਰ ਇੱਥੇ ਆਪਣੀ Green Card ਪ੍ਰਾਪਤ ਕਰਦੇ ਸੀਗੇ। ਤੁਹਾਨੂੰ ਅਸੀਂ ਇਹ ਦੱਸ ਦਈਏ ਕਿ 2025 ਦੇ ਵਿੱਚ ਤਕਰੀਬਨ ਤਕਰੀਬਨ 2 ਕਰੋੜ ਲੋਕਾਂ ਨੇ ਇਹ ਲੋਟਰੀ ਸਿਸਟਮ ਦੇ ਵਿੱਚ ਆਪਣੇ ਆਪ ਨੂੰ ਇਹ ਫਾਈਲਾਂ ਸਬਮਿਟ ਕੀਤੀਆਂ ਸੀਗੀਆਂ, 2 ਕਰੋੜ ਲੋਕਾਂ ਨੇ, ਜਿਹਦੇ ਵਿੱਚੋਂ 1,31,000 ਲੋਕਾਂ ਦੇ ਇਹ ਵੀਜ਼ੇ ਨਿਕਲੇ ਸੀਗੇ। ਫਿਰ ਇਸ ਤੋਂ ਬਾਅਦ ਇਹਨਾਂ ਦੇ ਬਹੁਤ ਡਾਕੂਮੈਂਟ ਚੈੱਕ ਕੀਤੇ ਜਾਂਦੇ ਆ ਤੇ ਉਸ ਤੋਂ ਬਾਅਦ ਇਹਨਾਂ ਦੀ ਇੰਟਰਵਿਊ ਲਿੱਤੀ ਜਾਂਦੀ ਆ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਇਹ ਵੀਜ਼ਾ ਮਿਲਦਾ। ਸੋ ਇਹ ਚੀਜ਼ ਦੇ ਉੱਤੇ ਹੁਣ ਪੂਰੀ ਤਰ੍ਹਾਂ ਦੇ ਮੁਕੰਮਲ ਤੌਰ ਤੇ ਉੱਪਰ ਰੋਕ ਲਾ ਦਿੱਤੀ ਆ। ਔਰ ਟਰੰਪ ਸਰਕਾਰ ਤੁਹਾਨੂੰ ਪਤਾ ਹੀ ਆ ਕਿ ਉਹ ਸਿਰਫ ਔਰ ਸਿਰਫ ਇੱਕ ਮੌਕਾ ਭਾਲਦੀ ਹੁੰਦੀ ਆ। ਜਦੋਂ ਵੀ ਉਹਨਾਂ ਨੂੰ ਕੋਈ ਵੀ ਮੌਕਾ ਮਿਲ ਜਾਂਦਾ ਤੇ ਉਹ ਪਿੱਛੇ ਨਹੀਂ ਹਟਦੇ, ਫਿਰ ਉਹ ਆਪਣੀ ਮਨਮਰਜ਼ੀ ਕਰਦੇ ਆ। ਸੋ ਟਰੰਪ ਸਰਕਾਰ ਤਾਂ ਤੁਹਾਨੂੰ ਪਤਾ ਹੀ ਆ, ਹਮੇਸ਼ਾ ਤੋਂ ਹੀ ਇਸ ਸਕੀਮ ਦੇ ਵਿਰੁੱਧ ਰਹੀ ਆ। ਉਹ ਕਦੇ ਵੀ ਇਹਦੇ ਹੱਕ 'ਚ ਨਹੀਂ ਸੀਗੇ ਜਿਹੜਾ ਕਿ ਇਹ ਲੋਟਰੀ ਵੀਜ਼ਾ ਲੱਗਦਾ ਸੀਗਾ। ਸੋ ਹੁਣ ਇਹਦੇ ਉੱਪਰ ਮੁਕੰਮਲ ਤੌਰ ਤੇ ਰੋਕ ਲੱਗ ਦਿੱਤੀ ਆ ਕਿ ਹੁਣ ਗ੍ਰੀਨ ਕਾਰਡ ਨਹੀਂ ਮਿਲਣਗੇ। ਸੋ ਇਹ ਲੋਟਰੀ ਸਿਸਟਮ ਵੀਜ਼ਾ ਕੀ ਹੁੰਦਾ ਸੀ? ਇਹ ਲੋਟਰੀ ਸਿਸਟਮ ਵੀਜ਼ਾ ਉਹ ਹੁੰਦਾ ਸੀਗਾ ਕਿ ਜਿੰਨੇ ਵੀ ਲੋਕ ਇੱਥੇ, ਜਿਹੜੀ ਘੱਟ ਕਮਿਊਨਿਟੀ ਇੱਥੇ ਹੈਗੀ ਆ ਜਾਂ ਲੋਕ ਘੱਟ ਇੱਥੇ ਆਉਂਦੇ ਆ ਜਿਹੜੇ ਕੰਟਰੀਆਂ ਚੋਂ, ਕਿਹੜੇ ਦੇਸ਼ਾਂ ਚੋਂ, ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਕਿ ਉਹ ਸਾਡੀ ਕੰਟਰੀ ਦੇ ਵਿੱਚ ਆਉਣ, ਉਹਨਾਂ ਦੇ ਲਈ ਇਹ ਸਕੀਮ ਜਾਰੀ ਕੀਤੀ ਹੋਈ ਸੀ ਕਿ ਉਹ ਲੋਕ ਅਪਲਾਈ ਕਰਨ ਤੇ ਉਹ ਲੋਕ ਸਾਡੇ ਕੰਟਰੀ ਦੇ ਵਿੱਚ ਆਉਣਗੇ, ਅਮਰੀਕਾ ਦੇ ਵਿੱਚ ਆਉਣਗੇ, ਵੱਖ-ਵੱਖ ਤਰ੍ਹਾਂ ਦਾ ਕਲਚਰ ਆਏਗਾ, ਫਿਰ ਉਹਨਾਂ ਨੂੰ ਫੈਮਿਲੀ ਦੇ ਮੈਂਬਰ ਨੂੰ ਕੋਈ ਆਏਗਾ ਇੱਥੇ, ਉਹਨਾਂ ਨੂੰ ਗ੍ਰੀਨ ਕਾਰਡ ਮਿਲੇਗਾ, ਫਿਰ ਉਹ ਆਪਣੇ ਫੈਮਿਲੀ ਮੈਂਬਰ ਨੂੰ ਬੁਲਾਉਣਗੇ, ਇੱਥੇ ਟੂਰਿਸਟ ਵਧੇਗਾ, ਇੱਥੇ ਬਿਜ਼ਨਸ ਇਨਵੈਸਟਮੈਂਟ ਵਧੇਗੀ ਔਰ ਐਸੇ ਤਹਿਤ ਦੇ ਕਰਕੇ ਇਹ ਲੋਕਾਂ ਨੂੰ ਵੀਜ਼ੇ ਦਿੱਤੇ ਜਾਂਦੇ ਸੀਗੇ। ਪਰ ਇੱਕ ਤੁਹਾਨੂੰ ਇਹ ਵੀ ਨਾਲ ਦੱਸ ਦਈਏ, ਇਹਦੇ ਵਿੱਚ ਭਾਰਤੀਆਂ ਨੂੰ ਨਹੀਂ ਸ਼ਾਮਲ ਕੀਤਾ ਗਿਆ ਸੀ। ਭਾਰਤੀਆਂ ਨੂੰ ਇਹ ਸਕੀਮ ਦੇ ਵਿੱਚ ਨਹੀਂ ਕਿ ਉਹ ਲੋਟਰੀ ਵੀਜ਼ਾ ਅਪਲਾਈ ਕਰ ਸਕਦੇ ਆ। ਜੀ ਹਾਂਜੀ, ਭਾਰਤੀ ਲੋਟਰੀ ਵੀਜ਼ਾ ਨਹੀਂ ਅਪਲਾਈ ਕਰ ਸਕਦੇ ਸੀ ਕਿਉਂਕਿ ਭਾਰਤੀ ਆਲਰੇਡੀ ਬਹੁਤ ਹੈਗੇ ਆ ਇਸ ਕੰਟਰੀ ਦੇ ਵਿੱਚ। ਸੋ ਇਹ ਸਕੀਮ ਇਹਨਾਂ ਦੇ ਲਈ ਨਹੀਂ ਸੀ, ਇਹ ਸਕੀਮ ਸਿਰਫ ਸਿਰਫ ਉਹਨਾਂ ਲੋਕਾਂ ਦੇ ਲਈ ਸੀ ਜਿਹੜੇ ਇੱਥੇ ਘੱਟ ਗਿਣਤੀ ਦੇ ਵਿੱਚ ਆ। ਸੋ ਭਾਰਤੀਆਂ ਲਈ ਤਾਂ ਤੁਹਾਨੂੰ ਪਤਾ ਹੀ ਆ, ਪਹਿਲਾਂ ਹੀ ਅੰਬੈਸੀਆਂ ਦੇ ਵਿੱਚ ਜਿਹੜੀਆਂ ਸਾਲਾਂ ਦੀਆਂ ਅਪੁਆਇੰਟਮੈਂਟਾਂ ਮਿਲਦੀਆਂ ਪਈਆਂ, ਬ੍ਰੇਕ ਲੱਗੇ ਹੋਏ ਆ, ਬਹੁਤ ਲੋਕ ਪਹਿਲਾਂ ਹੀ ਪੈਂਡਿੰਗ ਦੇ ਵਿੱਚ ਪਏ ਆ ਕੇਸ। ਸੋ ਇਹ ਚੀਜ਼ ਉਹਨਾਂ ਦੇ ਨਹੀਂ ਸੀ, ਆਪਾਂ ਤੁਹਾਨੂੰ ਦੱਸ ਦਈਏ, ਇਹ ਲੋਕ ਉਹ ਸੀਗੇ ਜਿਹੜੇ ਇਹ ਆਉਂਦੇ ਆ। ਤੇ ਹੁਣ ਇਹ ਪੁਰਤਗਾਲੀ ਨੇ ਕਿੰਨੇ ਲੋਕਾਂ ਦੀਆਂ ਇੱਛਾਵਾਂ ਤੇ ਸੁਪਨਿਆਂ ਤੇ ਪਾਣੀ ਫੇਰਿਆ, ਜਿਹਨੇ ਕਿ ਇਹ ਕਾਂਡ ਕੀਤਾ। ਤੁਹਾਨੂੰ ਪਤਾ ਹੀ ਹੈ ਕਿ ਟਰੰਪ ਸਾਹਿਬ ਜਦੋਂ ਵੀ ਇਦਾਂ ਦਾ ਕੋਈ ਕਾਂਡ ਹੁੰਦਾ ਤੇ ਸਖਤ ਕਾਰਵਾਈ ਕਰਦੇ ਆ। ਸੋ ਇਸੇ ਤਰ੍ਹਾਂ ਇਸ ਵਾਰ ਵੀ ਸਖਤ ਕਾਰਵਾਈ ਦੇਖਣ ਨੂੰ ਮਿਲੀ ਹੈ ਤੇ ਜਿਹਦੇ ਕਰਕੇ ਇਹ ਰੋਕ ਦਿੱਤੇ ਗਏ ਆ ਵੀਜ਼ੇ। ਤੁਹਾਨੂੰ ਦੱਸ ਦਈਏ ਕਿ ਜਦੋਂ ਹਰਜਿੰਦਰ ਸਿੰਘ ਦਾ ਟਰੱਕ ਐਕਸੀਡੈਂਟ ਹੋਇਆ ਸੀਗਾ, ਉਸ ਤੋਂ ਬਾਅਦ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਕਿ ਟਰੱਕ ਇੰਡਸਟਰੀ ਦਾ ਕੀ ਹਾਲਤ ਕਰ ਦਿੱਤੀ ਆ ਟਰੰਪ ਸਰਕਾਰ ਨੇ। ਸਾਰਿਆਂ ਨੂੰ ਪਤਾ ਫੜੋ ਫੜਾਈ ਕਿੰਨੀ ਹੋ ਗਈ, ਕਿੰਨੇ ਲਾਇਸੈਂਸ ਰਿਵੋਕ ਕਰਤੇ, ਕਿੰਨਿਆਂ ਦੇ ਟੈਸਟ ਹੋਏ, ਸਕੇਲਾਂ ਦੇ ਉੱਪਰ ਕਿੰਨੀ ਚੈਕਿੰਗ ਚੱਲਦੀ ਪਈ ਆ। ਹਰ ਇੱਕ ਇਨਸਾਨ ਡਰਿਆ ਬੈਠਾ ਜਿਹੜਾ ਕੱਚਾ ਬੰਦਾ ਟਰੱਕ ਚਲਾ ਰਿਹਾ ਸੀਗਾ, ਜਦ ਕਿ ਉਹ ਵਧੀਆ ਆਪਣੀ ਰੋਜੀ ਰੋਟੀ ਕਮਾ ਰਿਹਾ ਸੀ, ਵਧੀਆ ਜੀਵਨ ਬਤੀਤ ਕਰ ਰਿਹਾ ਸੀ, ਪਰ ਇੱਕ ਦੀ ਗਲਤੀ ਦੀ ਵਜ੍ਹਾ ਤੋਂ ਤੁਹਾਨੂੰ ਪਤਾ ਹੀ ਉੱਥੇ ਕੀ ਕੁਝ ਹੋ ਗਿਆ। ਸੇਮ ਉਸੇ ਤਰ੍ਹਾਂ ਜਿਹੜਾ ਕਿ ਇੱਕ ਅਫਗਾਨ ਦਾ ਨਾਗਰਿਕ ਸੀ ਜਿਹਨੇ ਨੈਸ਼ਨਲ ਗਾਰਡ ਦੇ ਉੱਤੇ ਗੋਲੀ ਚਲਾ ਦਿੱਤੀ ਸੀਗੀ। ਸੋ ਉਸ ਤੋਂ ਬਾਅਦ ਦੇਖ ਲਓ, 19 ਦੇਸ਼ਾਂ ਨੂੰ ਉਹਦੀ ਸਜ਼ਾ ਭੁਗਤਣੀ ਪਈ ਸੀਗੀ, 19 ਦੇਸ਼ਾਂ ਦੀ ਇਮੀਗ੍ਰੇਸ਼ਨ ਤੱਕ ਰੋਕ ਦਿੱਤੀ ਸੀ ਟਰੰਪ ਸਰਕਾਰ ਨੇ। ਸੋ ਟਰੰਪ ਸਰਕਾਰ ਜੋ ਵੀ ਕਰ ਰਹੀ ਆ, ਆਪਣੇ ਲੋਕਾਂ ਦੀ ਭਲਾਈ ਦੇ ਲਈ ਕਰ ਰਹੀ ਆ। ਸੋ ਉਹਨਾਂ ਦੇ ਕੋਲ ਪੂਰਾ ਰਾਈਟ ਆ ਔਰ ਪੂਰਾ ਹੱਕ ਆ, ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ ਕਿਉਂਕਿ ਗਲਤੀਆਂ ਆਪਣੇ ਬੰਦੇ ਇਮੀਗ੍ਰਾਂਟਸ ਹੀ ਉੱਥੇ ਕਰਦੇ ਆ, ਜੋ ਕਿ ਤੁਹਾਨੂੰ ਪਤਾ ਹੀ ਹੈ ਹਰ ਕੋਈ ਆਪਣਾ ਘਰ ਪੱਕਾ ਕਰਨ ਦੀ ਕੋਸ਼ਿਸ਼ ਕਰਦਾ। ਸੋ ਟਰੰਪ ਸਰਕਾਰ ਵੀ ਉਹੀ ਕਰਦੀ ਆ ਔਰ ਆਪਾਂ ਉਹਨਾਂ ਨੂੰ ਮੌਕਾ ਦਿੰਦੇ ਆ। ਸੋ ਪਹਿਲਾਂ ਉਹਨਾਂ ਨੇ ਇਹ ਨਹੀਂ ਚਾਹਿਆ ਸੀਗਾ ਕਿ ਅਸੀਂ ਇਹ ਗ੍ਰੀਨ ਕਾਰਡ ਸਕੀਮ ਬੰਦ ਕਰਨੀ ਹੈ, ਪਰ ਆਪਾਂ ਮੌਕਾ ਦਿੱਤਾ, ਉਹਨਾਂ ਨੇ ਬੰਦ ਕਰ ਦਿੱਤੀ ਹੈ। ਸੋ ਤੁਹਾਨੂੰ ਦੱਸ ਦਈਏ, Kristi Noem ਨੇ ਇਹ ਸਾਫ਼-ਸਾਫ਼ ਕਿਹਾ ਕਿ ਇਹ ਜਿਹੜੇ ਲੋਕ ਇੱਥੇ ਪਹੁੰਚੇ ਸੀਗੇ, ਇਹ ਇਸ ਤਹਿਤ ਆਏ ਆ, ਗ੍ਰੀਨ ਵੀਜ਼ਾ ਲਾਟਰੀ ਸਿਸਟਮ ਦੇ ਤਹਿਤ ਇੱਥੇ ਪਹੁੰਚੇ ਆ, ਇਹ ਲੋਕ ਇੱਥੇ ਨਹੀਂ ਆਉਣੇ ਚਾਹੀਦੇ, ਜਿਹਦੇ ਨਾਲ ਇਹ ਜੇ ਨਾ ਆਏ ਹੁੰਦੇ ਤਾਂ ਸਾਡੇ ਲੋਕ ਅੱਜ ਨਹੀਂ ਮਰਦੇ, ਉਹਨਾਂ ਦੀ ਜਾਨ ਨਹੀਂ ਜਾਂਦੀ। ਸੋ ਇੱਥੇ ਤੱਕ ਉਹਨਾਂ ਨੇ ਕਿਹਾ ਕਿ ਇਹ ਚੀਜ਼ਾਂ ਅਸੀਂ ਬੰਦ ਕਰਾਂਗੇ ਪੂਰੀ ਪ੍ਰੋਪਰ ਤੌਰ ਤੇ। ਅਸੀਂ ਆਪਣੇ ਦੇਸ਼ ਨੂੰ ਸੁਰੱਖਿਅਤ ਕਰਨ ਦੇ ਲਈ ਹਰ ਇੱਕ ਕਦਮ ਜ਼ਰੂਰੀ ਆ ਜੋ ਉਹ ਚੁੱਕਾਂਗੇ, ਉਹਦੇ ਲਈ ਸਾਨੂੰ ਜੋ ਕੁਝ ਕਰਨਾ ਪਵੇ ਸੋ ਕਰਾਂਗੇ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਤੱਕ ਇਹਨਾਂ ਨੇ ਆਪਣਾ ਬਾਰਡਰ ਸਿਕਿਉਰ ਕਿੰਨਾ ਹੱਦ ਤੱਕ ਕਰ ਲਿਆ, ਕਿੰਨੀ ਇੱਥੇ ਰਿਵਰਸ ਮਾਈਗ੍ਰੇਸ਼ਨ ਸਟਾਰਟ ਹੋ ਗਈ ਆ। ਬਹੁਤ ਰੁਝਾਨ ਵੱਧ ਰਹੇ ਆ ਰਿਵਰਸ ਮਾਈਗ੍ਰੇਸ਼ਨ ਦੇ। ਸੋ ਤੁਸੀਂ ਖੁਦ ਦੇਖਿਆ ਹੀ ਹੋਣਾ ਨਿਊਜ਼ ਦੇ ਵਿੱਚ, ਹਰ ਪਾਸੇ ਇਹੀ ਚੀਜ਼ ਚੱਲਦੀ ਪਈ ਆ। ਸੋ ਹੁਣ ਇਹ ਨਿਊਜ਼ ਆ ਗਈ ਆ ਕਿ ਲੋਟਰੀ ਸਿਸਟਮ ਵਾਲੇ ਗ੍ਰੀਨ ਕਾਰਡ ਬੰਦ ਹੋ ਗਏ ਆ ਜੀ, ਉਹ ਨਹੀਂ ਮਿਲਣਗੇ। ਅੱਜ ਤੱਕ ਦੀ ਇਹ ਅਪਡੇਟ ਆ। ਬਾਕੀ ਇਹਦੇ ਬਾਰੇ ਤੁਹਾਡਾ ਕੁਝ ਵੀ ਕਹਿਣਾ ਹੋਇਆ ਕਿ ਨਹੀਂ ਕਰਨੇ ਚਾਹੀਦੇ ਜਾਂ ਕਰਨੇ ਚਾਹੀਦੇ, ਸੋ ਆਪਣੀ ਰਾਏ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ। ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਪੰਜਾਬੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.